ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਦੁਬਾਰਾ ਫੇਰ ਸਮਾਂ ਕੱਢਿਆ। ਮੈਂ ਜੁੜਿਆ ਇੱਕ ਹੋਰ ਮੋਟੀਵੇਸ਼ਨਲ ਐਪੀਸੋਡ ਲੈ ਕੇ, ਗੁਰਿੰਦਰ। ਸੋ ਗੱਲਾਂ ਆਪਾਂ ਜ਼ਿੰਦਗੀ ਦੀਆਂ ਕਰਦੇ ਰਹਿੰਦੇ ਆ ਕਿ ਜ਼ਿੰਦਗੀ ਕਿਵੇਂ ਆਪਾਂ ਚੰਗੀ ਬਣਾ ਸਕਦੇ ਹਾਂ, ਬਿਹਤਰ ਬਣਾ ਸਕਦੇ ਹਾਂ, ਖੂਬਸੂਰਤ ਬਣਾ ਸਕਦੇ ਹਾਂ। ਇਹਦੇ ਵਿੱਚ ਕਈ ਫੈਕਟਰ ਕੰਮ ਕਰਦੇ ਨੇ, ਇੱਕ ਫੈਕਟਰ ਦੇ ਨਾਲ ਆਪਾਂ ਜ਼ਿੰਦਗੀ ਨੂੰ ਬਿਹਤਰ ਨਹੀਂ ਬਣਾ ਸਕਦੇ। ਸੋ ਉਹ ਸਾਰੀਆਂ ਵੀਡੀਓਜ਼ ਦੇ ਵਿੱਚ ਕੋਈ ਨਾ ਕੋਈ ਜਿਹੜੇ ਪੁਆਇੰਟਸ ਆਪਾਂ ਡਿਸਕਸ ਕਰਦੇ ਰਹਿੰਦੇ ਹਾਂ। ਇਦਾਂ ਦੇ ਹੀ ਕੁਝ ਚਾਰ ਜਿਹੜੇ ਪੁਆਇੰਟ ਮੈਂ ਡਿਸਕਸ ਕਰੂੰਗਾ, ਜਿਹੜੇ ਨਿਯਮ ਨੇ ਕਿ ਇਹ ਵੀ ਜੇ ਜ਼ਿੰਦਗੀ 'ਚ ਲਾਗੂ ਕਰੋਗੇ, ਜ਼ਿੰਦਗੀ ਸੋਹਣੀ ਜ਼ਰੂਰ ਬਣੂਗੀ, ਜੇ ਆਪਾਂ ਇਹਨੂੰ ਸੱਚੇ ਦਿਲ ਤੋਂ ਤੇ ਪੂਰੀ ਲਗਨ ਦੇ ਨਾਲ ਇਹ ਚਾਰ ਗੱਲਾਂ ਕਹਿ ਲਓ ਕਿ ਮੰਨ ਲਈਏ, ਜ਼ਿੰਦਗੀ 'ਚ ਅਪਲਾਈ ਕਰ ਦਈਏ। ਕਿਹੜੀਆਂ ਉਹ ਗੱਲਾਂ? ਆਜੋ ਕਰਦੇ ਹਾਂ ਗੱਲਬਾਤ। ਪਹਿਲੀ ਗੱਲ ਆ ਜੀ, ਪਹਿਲਾ ਨਿਯਮ ਕਿ ਸਮੇਂ ਦੀ ਕਦਰ ਕਰੋ। ਇਹ ਬਹੁਤ ਜ਼ਰੂਰੀ ਆ ਲਾਈਫ ਦੇ ਵਿੱਚ ਪੰਕਚੁਅਲ ਰਹਿਣਾ, ਡਿਸਿਪਲਨਡ ਰਹਿਣਾ, ਤੇ ਇਹ ਜਦੋਂ ਚੀਜ਼ ਤੁਸੀਂ ਅਪਣਾ ਲਈ, ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਬਤੀਤ ਹੋਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਨਾ ਸਮਾਂ ਇੱਕ ਇਹੋ ਜਿਹੀ ਚੀਜ਼ ਆ, ਇਹਨੇ ਕਦੇ ਕਿਸੇ ਦਾ ਇੰਤਜ਼ਾਰ ਨਹੀਂ ਕੀਤਾ, ਨਾ ਇਹਨੇ ਕਰਨਾ। ਤੁਹਾਡੇ ਲਈ ਇਹਨੇ ਰੁਕਣਾ ਨਹੀਂ, ਇਹਨੇ ਚੱਲੀ ਜਾਣਾ, ਭਾਵੇਂ ਦੁਨੀਆ ਇੱਧਰ ਦੀ ਉੱਧਰ ਹੋ ਜੇ, ਸਮਾਂ ਨਹੀਂ ਕਦੇ ਰੁਕਣਾ। ਸੋ ਤੁਹਾਡੀ ਜ਼ਿੰਦਗੀ ਜਿੱਦਾਂ ਦੀ ਮਰਜ਼ੀ ਹੋਈ ਆ, ਭਾਵੇਂ ਚੰਗੇ ਦਿਨ ਆਏ ਹੋਏ ਨੇ, ਮਾੜੇ ਦਿਨ ਆਏ ਹੋਏ ਨੇ, ਸਮਾਂ ਕੋਈ ਵੀ ਰੁਕਣਾ ਨਹੀਂ। ਸੋ ਉਹਦੀ ਕਦਰ ਆਪਾਂ ਕਰਨੀ ਆ। ਕਿਵੇਂ? ਕਿ ਕੋਈ ਵੀ ਕੰਮ ਕੱਲ੍ਹ ਤੇ ਨਾ ਛੱਡੋ, ਆਲਸ ਨਾ ਅਪਣਾਓ ਵੀ ਆਪਾਂ ਕਰ ਲਾਂਗੇ ਯਾਰ, ਬਹੁਤ ਸਮਾਂ ਪਿਆ, ਹਾਲੇ ਤਾਂ ਬਹੁਤ ਉਮਰ ਪਈ ਆ, ਕਰ ਲਾਂਗੇ, ਬਥੇਰੇ ਕੰਮ ਸੋਚੇ ਹੋਏ ਨੇ ਤੇ ਟਾਈਮ ਵੀ ਆਪਣੇ ਕੋਲ ਬਹੁਤ ਆ। ਪਰ ਨਹੀਂ, ਆਪਣੇ ਕੋਲ ਸਮਾਂ ਨਹੀਂ ਹੈਗਾ। ਜੋ ਅੱਜ ਆ, ਹੁਣ ਆਪਾਂ ਜੀ ਰਹੇ ਆ, ਜੋ ਆ ਬੈਠੇ ਆ, ਜੋ ਸੋਚ ਰਹੇ ਆ, ਉਹਨੂੰ ਹੁਣੇ ਹੀ ਸਿਰੇ ਚਾੜਨ ਦੇ ਲਈ ਲੱਗ ਜੋ ਪੂਰੀ ਡੈਡੀਕੇਸ਼ਨ ਦੇ ਨਾਲ। ਤੁਹਾਡੇ ਕੋਲ ਸਮਾਂ ਆਪਾਂ ਨੂੰ ਲੱਗਦਾ ਹੁੰਦਾ ਕਿ ਬਹੁਤ ਜ਼ਿਆਦਾ। ਇਹਦੀ ਉਦਾਹਰਨ ਦਵਾਂ, ਕਈ ਵਾਰ ਆਪਾਂ ਨਾ ਕਿਤੇ ਜੇ ਘੁੰਮਣ ਜਾਣਾ ਵਾ, ਮੰਨ ਲਓ ਕਿ ਕੋਈ ਟੈਕਸੀ ਕੀਤੀ ਹੋਈ ਆ, ਟ੍ਰੇਨ ਤੇ ਜਾਣਾ ਵਾ, ਬਾਏ ਏਅਰ ਜਾਣਾ, ਜਿੱਦਾਂ ਵੀ, ਆਪਾਂ ਕਹਿੰਦੇ ਬਹੁਤ ਟਾਈਮ ਪਿਆ ਯਾਰ, ਸ਼ਾਮ ਦੀ ਟ੍ਰੇਨ ਆ। ਪਰ ਫੇਰ ਵੀ ਨਾ ਨਾ ਕਰਦੇ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਕਿ ਪੂਰੇ ਮੌਕੇ ਤੇ ਭੱਜੇ ਫਿਰਦੇ ਹੁੰਦੇ, ਆਹ ਵੀ ਰਹਿ ਗਿਆ, ਉਹ ਵੀ ਰਹਿ ਗਿਆ ਜੀ, ਹਾਲੇ ਆਹ ਨਹੀਂ ਸਮਾਨ ਪੈਕ ਹੋਇਆ, ਉਹ ਫਿਰ ਚੀਜ਼ਾਂ ਭੁੱਲ ਜਾਂਦੇ ਨੇ। ਸੋ ਇਦਾਂ ਹੀ ਜ਼ਿੰਦਗੀ ਆ। ਆਪਾਂ ਨੂੰ ਲੱਗਦਾ ਜ਼ਰੂਰ ਹੁੰਦਾ ਕਿ ਸਮਾਂ ਬਹੁਤ ਪਿਆ, ਪਰ ਸਮਾਂ ਜਦੋਂ ਲੰਘ ਜਾਂਦਾ ਇਹ ਪਤਾ ਵੀ ਨਹੀਂ ਲੱਗਣਾ ਤੁਹਾਨੂੰ। ਦੂਜਾ ਨਿਯਮ ਆ ਕਿ ਆਪਣਾ ਖਿਆਲ ਰੱਖਣਾ ਸਿੱਖੋ। ਕਿਵੇਂ ਆਪਣਾ ਖਿਆਲ? ਪਹਿਲੀ ਗੱਲ ਤਾਂ ਕਹੂੰਗਾ ਖੁਦ ਨੂੰ ਪਿਆਰ ਕਰੋ। ਸਭ ਤੋਂ ਉੱਤੇ ਪਿਆਰ ਆ ਇਹ, ਇੱਕ ਪਰਮਾਤਮਾ ਦਾ, ਇੱਕ ਆਪਣੇ ਆਪ ਨੂੰ। ਬਾਕੀ ਸਾਰੇ ਤੁਹਾਨੂੰ ਜਿੰਨੇ ਦੁਨੀਆਦਾਰੀ ਦੇ ਪਿਆਰ ਨੇ, ਉਹਨਾਂ ਨੇ ਦੁੱਖ ਜ਼ਰੂਰ ਦੇਣੇ ਆ। ਦੋ ਪਿਆਰ ਇਹੋ ਜਿਹੇ ਆ ਜਿਹੜੇ ਤੁਹਾਨੂੰ ਦੁੱਖ ਨਹੀਂ ਦੇਣਗੇ।
ਆਪਣੇ ਆਪ ਨੂੰ ਥੋੜ੍ਹਾ ਜਿਹਾ ਹੈਲਥ ਕੌਂਸ਼ੀਅਸ ਕਰ ਸਕਦੇ ਆ, ਇਹ ਆਪਣੇ ਆਪ ਨੂੰ ਪਿਆਰ ਕਰਨਾ ਵਾ। ਆਪਣੀ ਫਿਜ਼ੀਕਲ ਐਕਟੀਵਿਟੀ ਤੇ ਧਿਆਨ ਦੇਣਾ, ਆਪਣੀ ਡਾਈਟ ਤੇ ਧਿਆਨ ਦੇਣਾ, ਆਪਣੀ ਸਕਿਨ ਤੇ ਧਿਆਨ ਦੇਣਾ, ਮਤਲਬ ਆਲ ਓਵਰ ਜੋ ਵੀ ਜਿੱਦਾਂ ਵੀ ਅਸੀਂ ਆਪਣਾ ਖਿਆਲ ਰੱਖ ਸਕਦੇ ਹਾਂ, ਆਪਣੇ ਆਪ ਨੂੰ ਫਿੱਟ ਰੱਖ ਸਕਦੇ ਹਾਂ, ਉਹ ਸਾਰਾ ਕੁਝ ਤੁਸੀਂ ਆਪਣੇ ਲਈ ਜ਼ਰੂਰ ਕਰੋ। ਇਹ ਚੀਜ਼ ਬਹੁਤ ਜ਼ਰੂਰੀ ਆ। ਜੇ ਤੁਸੀਂ ਤੰਦਰੁਸਤ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜੇ ਦੁੱਖ ਆਉਣਗੇ ਤੇ ਉਹ ਤੁਸੀਂ ਮੈਨੇਜ ਕਰ ਲਓਗੇ। ਕਿਉਂ? ਕਿਉਂਕਿ ਤੁਹਾਡੀ ਜਿਹੜੀ ਫਿਜ਼ੀਕਲ ਹੈਲਥ ਚੰਗੀ ਆ, ਉਹਦੇ ਨਾਲ ਤੁਹਾਡੀ ਮੈਂਟਲ ਹੈਲਥ ਵੀ ਚੰਗੀ ਹੋਊਗੀ। ਸੋ ਜਿਹੜੇ ਦੁੱਖਾਂ ਨੇ ਜਿੰਨਾ ਅਸਰ ਪਾਉਣਾ, ਜੇ ਤੁਸੀਂ ਫਿੱਟ ਹੋ ਓਨਾ ਨਹੀਂ ਪਾਉਣਗੇ, ਪਾਉਣਗੇ ਤਾਂ ਜ਼ਰੂਰ। ਸੋ ਕੁਛ ਤਾਂ ਘਟਾ ਸਕਦੇ ਆ। ਸੋ ਆਪਣੇ ਆਪ ਤੇ ਜ਼ਰੂਰ ਧਿਆਨ ਦੇਵੋ, ਆਪਣੇ ਆਪ ਤੇ ਹਮੇਸ਼ਾ ਕੰਮ ਕਰੋ, ਆਪਣੇ ਆਪ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਇੰਪਰੂਵਮੈਂਟ ਕਰਦੇ ਰਹੋ ਤੇ ਕੋਈ ਵੀ ਇਹੋ ਜਿਹੀ ਚੀਜ਼ ਆਪਾਂ ਆਪਣੇ ਸਰੀਰ ਦੇ ਨਾਲ ਨਾ ਕਰੀਏ ਜਿਹੜੀ ਇਹਨੂੰ ਨੁਕਸਾਨ ਕਰਦੀ ਆ ਤੇ ਆਪਾਂ ਨੂੰ ਮਾੜੇ ਰਾਹ ਵੱਲ ਲੈ ਕੇ ਜਾਂਦੀ ਆ। ਤੀਜਾ ਨਿਯਮ ਆ ਜੀ, ਆਪਣੇ ਸੁਪਨਿਆਂ ਤੇ ਯਕੀਨ ਰੱਖੋ, ਆਪਣੇ ਗੋਲ ਤੇ ਯਕੀਨ ਰੱਖੋ। ਦੇਖੋ, ਸੁਪਨੇ ਆਪਾਂ ਸਾਰੇ ਹੀ ਦੇਖਦੇ ਹਾਂ, ਕੋਈ ਇਨਸਾਨ ਨਹੀਂ ਹੋਣਾ ਜਿਹਨੇ ਕਦੇ ਕੋਈ ਸੁਪਨਾ ਨਾ ਦੇਖਿਆ ਹੋਵੇ। ਕਿਸੇ ਨੂੰ ਗੱਡੀ ਲੈਣ ਦਾ ਸ਼ੌਂਕ ਆ ਵੀ ਮੇਰੇ ਕੋਲ ਫਲਾਣੀ ਗੱਡੀ ਹੋਵੇ, ਉੱਥੇ ਤੱਕ ਪਹੁੰਚਣਾ। ਕਿਸੇ ਨੂੰ ਸ਼ੌਂਕ ਆ ਬਹੁਤ ਵੱਡੀ ਕੋਠੀ ਹੋਵੇ, ਮੇਰੇ ਕੋਲ ਮਹਿਲ ਹੋਵੇ, ਮੇਰਾ ਇਹ ਸ਼ੌਂਕ ਆ। ਕਿਸੇ ਨੂੰ ਦੁਨੀਆ ਘੁੰਮਣ ਦਾ ਸ਼ੌਂਕ ਆ। ਕਿਸੇ ਦਾ ਕੋਈ ਸੁਪਨਾ, ਕਿਸੇ ਦਾ ਕੋਈ ਸੁਪਨਾ। ਕੋਈ ਬੰਦਾ ਹੋਊਗਾ ਅੱਜ ਕੱਲ੍ਹ ਜਿਹੜਾ ਸੁਪਨੇ ਨਹੀਂ ਲੈਂਦਾ, ਬਸ ਕਹਿੰਦਾ ਜੋ ਅੱਜ ਹੈਗਾ ਜੀ ਮੇਰੇ ਕੋਲ ਤਾਂ ਬਹੁਤ ਆ, ਪਰਮਾਤਮਾ ਨੇ ਜੋ ਦਿੱਤਾ, ਜੋ ਦਾਲ ਰੋਟੀ ਮੈਨੂੰ ਦੇਤੀ, ਮੈਂ ਉਹਦੇ ਵਿੱਚ ਬਹੁਤ ਖੁਸ਼ ਆ। ਵੈਸੇ ਉਹ ਲੋਕ ਸਾਡੇ ਨਾਲੋਂ ਬਹੁਤ ਚੰਗੇ ਨੇ, ਸਾਡੇ ਨਾਲੋਂ ਵੱਧ ਖੁਸ਼ ਉਹ ਨੇ, ਇਹ ਸੱਚਾਈ ਆ। ਪਰ ਇੱਕ ਸੋਚ ਇਹ ਵੀ ਆ ਕਿ ਜ਼ਿੰਦਗੀ ਜਿਉਣੀ ਆ ਤਾਂ ਕੋਈ ਨਾ ਕੋਈ ਮਕਸਦ ਜ਼ਰੂਰ ਹੋਣੇ ਚਾਹੀਦੇ ਆ ਤੇ ਇਹ ਜ਼ਿੰਦਗੀ ਆ ਜਿਹੜੀ ਆਪਾਂ ਤਾਂ ਹੀ ਜੀ ਪਾਵਾਂਗੇ। ਇੱਧਰ ਵਾਲੇ ਪਾਸੇ ਆਉਂਦੇ ਆ ਹੁਣ ਵੀ ਜੇ ਤੁਸੀਂ ਸੁਪਨੇ ਦੇਖੇ ਨੇ ਤਾਂ ਉਹਨਾਂ ਨੂੰ ਪੂਰਾ ਕਰਨ ਦਾ ਜਿਗਰਾ ਵੀ ਰੱਖਣਾ ਵਾ, ਆਪਣੇ ਆਪ ਤੇ ਯਕੀਨ ਰੱਖਣਾ ਵਾ। ਜੇ ਤੁਸੀਂ ਮਿਹਨਤ ਕਰੋਗੇ, ਪੂਰੀ ਡੈਡੀਕੇਸ਼ਨ ਦੇ ਨਾਲ ਉਹਦੇ ਆਪਣੇ ਸੁਪਨੇ ਦੇ ਪਿੱਛੇ ਪੈ ਜਾਓਗੇ ਤਾਂ ਜ਼ਰੂਰ ਜੋ ਸੋਚਦੇ ਹੋ ਤੁਸੀਂ ਹਾਸਲ ਕਰ ਸਕਦੇ ਹੋ। ਬਸ ਭਰੋਸਾ ਰੱਖਣਾ ਪੈਂਦਾ ਆਪਣੇ ਆਪ ਤੇ ਕਿ ਮੈਂ ਕਰ ਸਕਦਾ। ਜੇ ਤੁਸੀਂ ਇਹ ਸੋਚ ਅਪਣਾ ਲਈ, ਤੁੱਕਾ ਲਾ ਕੇ ਦੇਖਦੇ ਆ, ਲੱਗ ਗਿਆ ਤਾਂ ਲੱਗ ਗਿਆ, ਨਹੀਂ ਤਾਂ ਨਾ ਸਹੀ। ਨਹੀਂ, ਇੱਕ ਜਿੱਦ ਕਰਨੀ ਆ ਕਿ ਹਾਂ ਇਹ ਚੀਜ਼ ਮੈਂ ਹਾਸਲ ਕਰਨੀ ਆ ਤੇ ਕਰਕੇ ਰਹਾਂਗੇ। ਇਹਦੇ ਲਈ ਜਿੰਨੇ ਵੀ ਸਾਲ ਲੱਗਣ, ਜਿੰਨੀ ਵੀ ਮੇਰੀ ਪਾਵਰ ਲੱਗ ਜੇ, ਉਹ ਮੈਂ ਯੂਜ਼ ਕਰੂੰਗਾ ਤੇ ਜੇ ਕਦੇ ਮੈਂ ਫੇਲ ਵੀ ਹੋ ਗਿਆ, ਕੋਈ ਗੱਲ ਨਹੀਂ, ਉਹ ਤੋਂ ਕੁਝ ਸਿੱਖੂੰਗਾ ਤੇ ਇੱਕ ਨਵੀਂ ਪਲੈਨਿੰਗ ਦੇ ਨਾਲ ਫਿਰ ਉਹਦੇ ਪਿੱਛੇ ਭੱਜੂੰਗਾ, ਸੁਪਨਿਆਂ ਦੇ ਪਿੱਛੇ। ਇਹ ਸੋਚ ਹੋਣੀ ਚਾਹੀਦੀ ਆ। ਆਖਰੀ ਦਮ ਤੱਕ, ਆਖਰੀ ਸਾਹ ਤੱਕ ਸਾਨੂੰ ਆਪਣੇ ਸੁਪਨਿਆਂ ਦੇ ਲਈ ਲੜਦੇ ਰਹਿਣਾ ਚਾਹੀਦਾ ਵਾ। ਚੌਥਾ ਤੇ ਆਖਰੀ ਪੁਆਇੰਟ ਆ ਜੀ, ਚੁੱਪ 'ਚ ਕੰਮ ਕਰੋ। ਇਹਦਾ ਮਤਲਬ ਆ ਕਿ ਜਦੋਂ ਇੱਕ ਤਾਂ ਤੁਸੀਂ ਜਿਹੜੀ ਮੈਂ ਉਦਾਹਰਨ ਦੇ ਦਿੰਦਾ ਸੁਪਨਿਆਂ ਦੀ, ਉਹ ਜਦੋਂ ਤੁਸੀਂ ਉਹ 'ਤੇ ਕੰਮ ਕਰ ਰਹੇ ਹੋ, ਤੁਹਾਡਾ ਸਟਰਗਲ ਟਾਈਮ ਚੱਲ ਰਿਹਾ, ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਨਹੀਂ ਹੋਏ, ਆਊਟਪੁੱਟ ਨਹੀਂ ਆ ਰਹੀ, ਉਦੋਂ ਵੀ ਚੁੱਪ ਰਹੋ। ਕਿਸੇ ਨੂੰ ਨਾ ਦੱਸੋ ਕਿ ਯਾਰ ਮੈਂ ਬਹੁਤ ਮਿਹਨਤ ਕੀਤੀ, ਕੁਝ ਨਹੀਂ ਬਣ ਰਿਹਾ। ਨਹੀਂ, ਇਹ ਨੈਗੇਟਿਵਿਟੀ ਨਹੀਂ ਕਰਨੀ, ਕਿਸੇ ਦੇ ਨਾਲ ਇਦਾਂ ਦੀ ਗੱਲ ਨੈਗੇਟਿਵ ਨਹੀਂ ਕਰਨੀ। ਆਪਣੇ ਆਪ ਨੂੰ ਵੀ ਨਹੀਂ ਕਹਿਣਾ ਯਾਰ ਮੇਰੀ ਤਾਂ ਬਸ ਖਰਾਬ ਹੀ ਆ ਕਿਸਮਤ, ਨਹੀਂ ਹੋਣਾ, ਕੁਝ ਨਹੀਂ ਹੋਣਾ, ਇਹ ਗੱਲਾਂ ਨਹੀਂ ਕਰਨੀਆਂ, ਚੁੱਪ ਰਹੋ। ਤੇ ਇੱਕ ਚੁੱਪ ਕਿਹੜੇ ਤਰ੍ਹਾਂ ਦੀ ਆ? ਜਦੋਂ ਕਾਮਯਾਬੀ ਮਿਲ ਗਈ, ਮਿਹਨਤ ਕਰੋਗੇ ਕਾਮਯਾਬੀ ਜ਼ਰੂਰ ਮਿਲਦੀ ਆ, ਤੁਹਾਡੇ ਦਿਨ ਜ਼ਰੂਰ ਆਉਣਗੇ, ਉਦੋਂ ਵੀ ਚੁੱਪ ਰਹਿਣਾ ਸਿੱਖੋ। ਉਦੋਂ ਆਪਣੀ ਐਕਸਾਈਟਮੈਂਟ ਆ ਜਿਹੜੀ ਉਹ ਅੰਡਰ ਕੰਟਰੋਲ ਰੱਖਣੀ ਸਿੱਖੋ। ਇਹ ਨਹੀਂ ਕਿ ਸਾਰੇ ਪਾਸੇ ਆਪਾਂ ਢੰਡੋਰਾ ਪਿੱਟਦੇ ਫਿਰਦੇ ਆ, ਲਓ ਜੀ ਬਣਾਤੀ ਗੱਲ, ਅੱਗ ਲਾਤੀ, ਦੇਖ ਲਓ ਵੀ ਗੇਮ ਘੁਮਾਤੀ, ਇਹੋ ਜਿਹਾ ਕੁਝ ਜਿਹੜਾ ਰਿਐਕਸ਼ਨ ਆ ਮੈਨੂੰ ਨਹੀਂ ਲੱਗਦਾ ਉਹ ਆਪਾਂ ਨੂੰ ਦੇਣਾ ਚਾਹੀਦਾ ਵਾ। ਕਾਮਯਾਬੀ ਮਿਲੀ ਆ, ਲੋਕ ਰੌਲਾ ਪਾਉਣ ਤੇ ਤੁਹਾਡੀ ਕਾਮਯਾਬੀ ਰੌਲਾ ਪਾਵੇ, ਤੁਸੀਂ ਰੌਲਾ ਨਹੀਂ ਪਾਉਣਾ, ਤੁਹਾਨੂੰ ਚੁੱਪ ਰਹਿਣਾ ਚਾਹੀਦਾ ਵਾ ਜੀ। ਇਹ ਚਾਰ ਨਿਯਮ ਅਪਣਾ ਕੇ ਦੇਖਿਓ ਜ਼ਿੰਦਗੀ 'ਚ, ਤੇ ਜ਼ਿੰਦਗੀ ਆ ਜਿਹੜੀ ਉਹ ਜ਼ਰੂਰ ਤੁਹਾਨੂੰ ਲੱਗੂਗਾ ਜੋ ਮੈਂ ਚਾਹੁੰਦਾ ਵਾਂ ਇਸ ਚੈਨਲ ਦੇ ਜ਼ਰੀਏ ਕਿ ਤੁਹਾਡੀ ਜ਼ਿੰਦਗੀ ਬਦਲੇ, ਪੋਜ਼ਿਟਿਵ ਹੋਈਏ ਆਪਾਂ ਜੋ ਵੀ ਇਹ ਉਲਝਣਾਂ, ਟੈਨਸ਼ਨਾਂ, ਸਟ੍ਰੈਸ, ਡਿਪਰੈਸ਼ਨ, ਇਹ ਸਾਰਿਆਂ ਵਿੱਚੋਂ ਆਪਾਂ ਬਾਹਰ ਆ ਕੇ ਜ਼ਿੰਦਗੀ ਦਾ ਆਨੰਦ ਲੈ ਸਕੀਏ। ਬਹੁਤ ਬਹੁਤ ਧੰਨਵਾਦ। ਕਿਵੇਂ ਲੱਗੀ ਅੱਜ ਦੀ ਵੀਡੀਓ ਜ਼ਰੂਰ ਦੱਸਿਓ, ਚੰਗੀ ਲੱਗੀ ਅੱਗੇ ਸ਼ੇਅਰ ਕਰ ਦਿਓ, ਤੇ ਅਗਲੀ ਵੀਡੀਓ 'ਚ ਬਹੁਤ ਜਲਦੀ ਮਿਲਦਾ ਕੋਈ ਹੋਰ ਨਵਾਂ ਕਨਸੈਪਟ ਲੈ ਕੇ।